Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ ਬਹੁਤ ਸਵਾਗਤ। ਸਭ ਤੋਂ ਪਹਿਲਾਂ ਆਪਾਂ ਲੋਕਲ ਵੈਨਕੂਵਰ ਦੀ ਗੱਲਬਾਤ ਕਰਨੀ ਹੈ। ਇੱਥੇ ਜਿਹੜੇ ਹੋਮਲੈਸ ਨੇ, ਉਹਨਾਂ ਦੀਆਂ ਮੌਤਾਂ ਦੀ ਗਿਣਤੀ ਦੇ ਵਿੱਚ ਇੱਕਦਮ ਵਾਧਾ ਹੋਇਆ। ਦੂਜੀ ਗੱਲਬਾਤ, ਵੈਨਕੂਵਰ ਇਲਾਕੇ ਦੇ ਵਿੱਚ ਵੀਕਐਂਡ ਤੇ ਭਾਰੀ ਮੀਂਹ ਪੈ ਰਿਹਾ, ਮੌਸਮ ਸੰਬੰਧੀ ਕੁਝ ਵਾਰਨਿੰਗਸ ਨੇ, ਉਹਦੇ ਬਾਰੇ ਗੱਲਬਾਤ ਕਰਾਂਗੇ। ਤੀਜਾ, ਹੈਲਥ ਕੇਅਰ ਸੰਬੰਧੀ ਜਿਹੜੀ BC ਸਰਕਾਰ ਦੀ ਆਲੋਚਨਾ ਹੋ ਰਹੀ ਹੈ ਵੀ ਜਿਹੜੇ ਇਹਨਾਂ ਨੇ ਵਾਅਦੇ ਕੀਤੇ ਸੀ ਉਹ ਪੂਰੇ ਕੀਤੇ ਨਹੀਂ। ਚੌਥੀ ਗੱਲਬਾਤ ਟੈਰਿਫ ਦੀ ਕਰਾਂਗੇ। ਟੈਰਿਫ ਤੇ ਟੈਰਿਫ ਦੇ ਨਾਲ ਜਿਹੜਾ ਫੂਡ ਬੈਂਕਾਂ ਦੇ ਉੱਤੇ ਸੰਕਟ ਆਇਆ ਤੇ ਆਖਰ ਦੇ ਵਿੱਚ ਕੈਨੇਡਾ ਤੋਂ ਅਮਰੀਕਾ ਦਾ ਬਾਰਡਰ ਟੱਪਦੇ ਇੱਕ ਪਰਿਵਾਰ ਜਿਹੜਾ ਆ, ਉਹਨਾਂ ਦੇ ਉਹ ਜੰਮ ਗਏ ਉਹ ਉੱਥੇ ਅਸਲ ਦੇ ਵਿੱਚ ਜਿਹੜੇ ਮਤਲਬ ਉਹ ਬਰਫ਼ ਦੇ ਵਿੱਚ ਉਹਨਾਂ ਦੀ ਬੁਰੀ ਹਾਲਤ ਹੋ ਗਈ, ਜਾਨ ਬਚ ਗਈ। ਇਹ ਵੀ ਮਸਲਾ ਤੁਹਾਡੇ ਨਾਲ ਸਾਂਝਾ ਕਰਨਾ। ਸਭ ਤੋਂ ਪਹਿਲੀ ਗੱਲਬਾਤ ਜਿਹੜੀ ਹੋਮਲੈਸ ਨੇ ਉਹਨਾਂ ਦੀਆਂ ਮੌਤਾਂ ਦਾ ਮਾਮਲਾ, 2023 ਦੇ ਵਿੱਚ 458 ਬੇਘਰਿਆਂ ਦੀ ਮੌਤ ਹੋਈ ਆ। ਹਾਈਐਸਟ ਨੰਬਰ ਆ ਇਹ ਬ੍ਰਿਟਿਸ਼ ਕੋਲੰਬੀਆ ਦੇ ਵਿੱਚ, 23% ਵਾਧਾ 2022 ਨਾਲੋਂ। ਮਤਲਬ ਹੁਣ ਤੱਕ ਦਾ ਹਾਈਐਸਟ ਨੰਬਰ 458 ਜਣਿਆਂ ਦੀ ਮੌਤ ਹੋ ਜਾਣੀ 23 ਜਿਹੜੀ ਇਹਦੀ ਬੇਘਰਿਆਂ ਦੀ, ਇਹ ਆਪਣੇ ਆਪ ਤੇ ਰੋਜ਼ ਇੱਕ ਮੌਤ, ਤੁਸੀਂ ਦੇਖ ਲਓ ਵੀ ਕਿੰਨੀ ਬੁਰੀ ਹਾਲਤ ਆ। ਜਿਹੜਾ ਡਰੱਗ ਕ੍ਰਾਈਸਿਸ ਆ ਉਹ ਬਹੁਤ ਵੱਡੀ ਸਮੱਸਿਆ ਬਣਿਆ ਆ। ਮੇਨ ਕਾਜ਼ ਜਿਹੜਾ 86% ਡੈਥਸ ਜਿਹੜੀਆਂ ਨੇ ਉਹ ਐਕਸੀਡੈਂਟਲ ਡਰੱਗ ਓਵਰਡੋਜ਼ ਦੇ ਨਾਲ ਹੋਈਆਂ। ਬਿਗੇਸਟ ਰੀਜ਼ਨ ਆ ਇਹਦੇ ਵਾਧੇ ਦੇ ਵਿੱਚ। ਡੈਥਸ ਜਿਹੜੀਆਂ ਮੌਤਾਂ ਨੇ 2020 ਤੋਂ ਲੈ ਕੇ ਹੁਣ ਤੱਕ 3 ਗੁਣਾ ਹੋ ਚੁੱਕੀਆਂ। ਜਿਹੜਾ ਹੋਮਲੈਸ ਡੈਥਸ ਨੇ ਉਹ ਐਵਰੇਜ ਕਹਿ ਲਓ ਕਿ 162 ਮੌਤਾਂ ਸਾਲ ਦੇ ਵਿੱਚ 16 ਤੋਂ ਲੈ ਕੇ 20 ਤੱਕ ਹੁੰਦੀਆਂ ਸੀ, 458 ਤੱਕ ਪਹੁੰਚ ਗਈਆਂ। ਮਤਲਬ ਕਿੱਥੇ ਇੱਕ ਦਿਨ ਛੱਡ ਕੇ ਮੌਤ ਹੁੰਦੀ ਸੀ, ਕਿੱਥੇ ਦੇਖ ਲਓ ਵੀ ਰੋਜ਼ ਤੇ ਕਈ ਵਾਰੀ ਰੋਜ਼ ਦੋ ਦੋ ਮੌਤਾਂ ਵੀ ਹੋ ਰਹੀਆਂ ਜਿਹੜੇ ਹੋਮਲੈਸ ਨੇ। ਜ਼ਿਆਦਾ ਜਿਹੜੇ ਯੰਗ ਤੋਂ ਲੈ ਕੇ ਅੱਧਖੜ ਉਮਰ ਤੱਕ ਆ, ਉਹਨਾਂ ਦੀਆਂ ਮੌਤਾਂ ਹੋ ਰਹੀਆਂ। ਅੱਧੇ ਜਿਹੜੇ ਨੇ ਉਹਨਾਂ ਦੀ ਮੌਤ ਹੋਈ ਆ 30 ਤੋਂ 49 ਸਾਲਾਂ ਦੇ ਵਿਚਕਾਰ ਵਿਚਕਾਰ ਉਮਰ, ਔਰ ਬਹੁਤੇ ਪੁਰਸ਼ ਨੇ, ਮੈਨ ਨੇ। 79% ਜਿਹੜੇ ਵਿਕਟਮ ਨੇ ਉਹ ਮੇਲ ਨੇ। ਜਿਹੜੀ ਹੋਮਲੈਸਨੈਸ ਆ ਜਾਂ ਡਰੱਗ ਰਿਲੇਟਡ ਡੈਥਸ ਨੇ, ਉਹ ਮੈਨ ਨੂੰ, ਜਿਹੜੇ ਇਹ ਮੇਲ ਨੇ, ਇਹਨਾਂ ਨੂੰ ਜ਼ਿਆਦਾ ਇਹਨਾਂ ਦੇ ਉੱਤੇ ਇਫੈਕਟ ਪੈ ਰਿਹਾ। ਬਹੁਤੀਆਂ ਜਿਹੜੀਆਂ ਡੈਥਸ ਨੇ ਐਕਸੀਡੈਂਟਲ ਨੇ। ਮਤਲਬ ਇੱਕ ਤਾਂ ਹੁੰਦਾ ਕਿ ਬੰਦੇ ਨੂੰ ਕੋਈ ਬਿਮਾਰੀ ਲੱਗ ਗਈ, ਬਿਮਾਰ ਹੋ ਗਿਆ, ਫਿਰ ਹੌਲੀ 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 ਉਹਦਾ ਜਿਹੜਾ ਡਾਊਨਫਾਲ ਹੁੰਦਾ ਜਾਂਦਾ, ਫਿਰ ਮੌਤ ਹੁੰਦੀ। ਇੱਕ ਹੁੰਦਾ ਵੀ ਇੱਕਦਮ ਮੌਤ ਹੋ ਜਾਂਦੀ। ਇੱਕਦਮ ਮੌਤਾਂ 91% ਹੋਈਆਂ ਆ। ਉਹਦਾ ਕਾਰਨ ਇਹ ਆ ਕਿ ਕਿਉਂਕਿ ਡਰੱਗ ਯੂਜ਼ ਦੇ ਨਾਲ ਹੀ ਇਹ ਮੌਤਾਂ ਹੋ ਰਹੀਆਂ। ਮੇਨ ਕਾਰਨ ਜਿਹੜਾ ਉਹ ਫਰੇਜ਼ਰ ਹੈਲਥ ਰੀਜਨ ਦੇ ਵਿੱਚ ਸਭ ਤੋਂ ਜ਼ਿਆਦਾ ਮੌਤਾਂ ਹੋਈਆਂ।
ਇਸ ਏਰੀਆ ਦੇ ਵਿੱਚ 117 ਮੌਤਾਂ, ਜਿਹੜੀ ਕਿ ਹਾਈਐਸਟ ਨੰਬਰ ਆ BC ਦੇ ਵਿੱਚ 2023 ਦੇ ਵਿੱਚ, ਸਿਰਫ ਫਰੇਜ਼ਰ ਹੈਲਥ ਰੀਜਨ ਦੇ ਵਿੱਚ। ਵੈਨਕੂਵਰ ਆਈਲੈਂਡ ਦੇ ਉੱਤੇ ਬਹੁਤ ਵੱਡਾ ਵਾਧਾ ਹੋਇਆ। ਮੌਤਾਂ ਦੀ ਗਿਣਤੀ ਜਿਹੜੀ ਆ 74% ਹੋ ਗਈ 2022 ਤੋਂ ਲੈ ਕੇ 114 2023 ਦੇ ਵਿੱਚ, ਤੇ 40 ਵਿਅਕਤੀ ਜਿਹੜੇ ਆ ਕਹਿ ਲਓ ਕਿ ਜ਼ਿਆਦਾ ਮੌਤ ਇਹਨਾਂ ਦੀ ਇੱਕ ਸਾਲ ਦੇ ਵਿੱਚ 40 ਦੀ ਅੰਕੜੇ ਦੇ ਉੱਤੇ ਗੱਲ ਚਲੇਗੀ, 74 ਤੋਂ ਵੱਧ ਕੇ 114 ਦੇ ਵਿੱਚ। ਜਿਹੜੀ ਹਰ ਇੱਕ ਜਿਹੜੀ ਮਤਲਬ ਪ੍ਰੋਵਿੰਸ, ਹਰ ਇੱਕ ਪਾਸੇ ਇਹ ਸਾਰੇ ਪ੍ਰੋਵਿੰਸ ਦੇ ਵਿੱਚ ਹੀ ਇਹ ਮੌਤਾਂ ਦੀ ਗਿਣਤੀ ਵਧੀ ਆ। ਹਰ ਇੱਕ ਹੈਲਥ ਰੀਜਨ ਦੇ ਵਿੱਚ BC ਦੇ ਵਿੱਚ ਜਿਹੜੀਆਂ ਹੋਮਲੈਸ ਡੈਥਸ ਹੋਈਆਂ, ਇਹਦੀ ਪ੍ਰੋਵਿੰਸ ਵਾਈਡ ਇਸ਼ੂ ਆ ਇਹ। ਜਿਹੜਾ ਸ਼ੈਲਟਰਸ ਦੇ ਵਿੱਚ ਨੇ, ਰਿਪੋਰਟ ਦੇ ਵਿੱਚ ਜਿਹੜੇ ਲੋਕ ਬਾਹਰ ਰਹਿ ਰਹੇ ਆ ਤੇ ਐਮਰਜੈਂਸੀ ਸ਼ੈਲਟਰਸ ਦੇ ਵਿੱਚ ਆ, ਉਹਨਾਂ ਨੂੰ ਵੀ ਸ਼ਾਮਲ ਕੀਤਾ ਗਿਆ। ਸੋ ਇੱਕ ਵੱਡਾ ਇਸ ਵੇਲੇ ਸੰਕਟ ਆ। ਇੱਕ ਤੇ ਜਿਹੜੇ ਬੇਘਰੇ ਨੇ, ਇਹਨਾਂ ਦਾ ਆਪਣੇ ਆਪ ਦੇ ਵਿੱਚ ਹੋਣਾ ਵੀ ਬਹੁਤ ਵੱਡੀ ਚਿੰਤਾ ਦੀ ਗੱਲ ਆ, ਸਰਕਾਰ ਨੂੰ ਇਹਦਾ ਕੁਝ ਕਰਨਾ ਚਾਹੀਦਾ। ਪਰ ਇਹਦੇ ਨਾਲ ਨਾਲ ਜਿਹੜਾ ਸੰਕਟ ਵੱਡਾ ਹੈ ਕਿ ਇਹਨਾਂ ਦੀਆਂ ਮੌਤਾਂ ਦੇ ਵਿੱਚ ਗਿਣਤੀ, ਔਰ ਉਹ ਵੀ ਇੰਨੀ ਜ਼ਿਆਦਾ ਇੱਕਦਮ, ਇਹ ਸੱਚਮੁੱਚ ਚਿੰਤਾ ਦਾ ਵਿਸ਼ਾ ਆ। ਅਗਲੀ ਗੱਲਬਾਤ ਦੋਸਤੋ ਮੌਸਮ ਸੰਬੰਧੀ ਹੈ। ਇੱਕ ਐਟਮੋਸਫੈਰਿਕ ਰਿਵਰ ਜਿਹੜਾ ਉਹ ਮੰਨਿਆ ਜਾ ਰਿਹਾ ਕਿ ਮੈਟਰੋ ਵੈਨਕੂਵਰ ਤੇ ਫਰੇਜ਼ਰ ਵੈਲੀ ਇਲਾਕੇ ਦੇ ਵਿੱਚ ਕੱਲ੍ਹ ਨੂੰ, ਯਾਨੀ ਕਿ ਸ਼ਨੀਵਾਰ ਸਵੇਰ ਨੂੰ ਆਉਣ ਜਾ ਰਿਹਾ। ਬੜਾ ਖਤਰਨਾਕ ਹੁੰਦਾ ਇਹ ਸਟਾਰਮ ਹੋ ਸਕਦਾ। ਸਟਾਰਮੀ ਵੈਦਰ ਦੀ ਗੱਲਬਾਤ ਕੀਤੀ ਜਾ ਰਹੀ ਆ, ਜਿਹੜੀਆਂ ਬਹੁਤ ਤੇਜ਼ ਹਵਾਵਾਂ ਤੇ ਲਗਾਤਾਰ ਜਿਹੜਾ ਮੀਂਹ ਆ ਵੀਕਐਂਡ ਦੇ ਉੱਤੇ ਰਹਿਣਾ ਆ। ਜਿਹੜਾ ਰੇਨਫਾਲ ਆ ਉਹ ਲਗਭਗ 5 ਮਿਲੀਮੀਟਰ ਪਰ ਆਵਰ ਦੇ ਨਾਲ ਹੋ ਸਕਦਾ ਆ। ਔਰ ਇਹ ਵੀ ਦੱਸਿਆ ਜਾ ਰਿਹਾ ਆ ਕੱਲ੍ਹ ਸਵੇਰੇ, ਸ਼ਨੀਵਾਰ ਸਵੇਰ ਨੂੰ ਮੌਸਮ ਸਭ ਤੋਂ ਜ਼ਿਆਦਾ ਖਰਾਬ ਹੋਣਾ। ਜਿਹੜੀ ਸਭ ਤੋਂ ਜ਼ਿਆਦਾ ਇੰਟੈਂਸ ਰੇਨ ਜਾਂ ਤੇਜ਼ ਹਵਾਵਾਂ ਨੇ, ਉਹ ਸੈਟਰਡੇ ਸਵੇਰ ਨੂੰ ਹੋ ਰਹੀਆਂ ਆ, ਤੇ ਮਤਲਬ ਕੱਲ੍ਹ ਸਵੇਰ ਤੋਂ ਲੈ ਕੇ ਬਾਅਦ ਦੁਪਹਿਰ ਤੱਕ ਹਾਲਤ ਲਗਭਗ ਇਦਾਂ ਦੀ ਰਹਿਣੀ ਹੈ। ਔਰ 60 ਜਿਹੜੀ ਹੈਗੀ ਆ ਕਿਲੋਮੀਟਰ ਪਰ ਆਵਰ ਦੀ ਸਪੀਡ ਨਾਲ ਇਹ ਹਵਾਵਾਂ ਚੱਲਣੀਆਂ ਆ, ਤੇ ਇਹ ਜਿਹੜੀ ਆ 30 ਕਿਲੋਮੀਟਰ ਤੱਕ ਰਹਿਣਗੀਆਂ। 20 ਤੋਂ 30 mm ਰੇਨ ਸਦਰਨ ਮੈਟਰੋ ਵੈਨਕੂਵਰ ਦੇ ਵਿੱਚ, ਜਿਵੇਂ ਡੈਲਟਾ ਹੋ ਗਿਆ, ਆਪਣੇ ਸਾਊਥ ਸਰੀ ਹੋ ਗਈ, ਰਿਚਮੰਡ ਹੋ ਗਿਆ, ਇਹਨਾਂ ਦੇ ਵਿੱਚ 20 ਤੋਂ 30 mm ਰੇਨ ਜਿਹੜੀ ਆ ਵੀਕਐਂਡ ਦੇ ਉੱਤੇ ਪਊਗੀ। 50 ਪਲੱਸ mm ਰੇਨ ਜਿਹੜੀ ਸੈਂਟਰਲ ਮੈਟਰੋ ਵੈਨਕੂਵਰ ਦੇ ਵਿੱਚ ਦੱਸੀ ਜਾ ਰਹੀ ਹੈ। ਵੈਨਕੂਵਰ, ਇਹਦੇ ਨਾਲ ਹੀ ਨਿਊ ਵੈਸਟਮਿਨਸਟਰ, ਨਿਊ ਵੈਸਟਮਿਨਸਟਰ ਦੇ ਨਾਲ ਹੀ ਜਿਹੜਾ ਨਦਰਨ ਰੀਜਨ ਆ, ਉੱਥੇ 50 ਪਲੱਸ mm ਰੇਨ ਜਿਹੜੀ ਪੈ ਸਕਦੀ ਹੈ। ਤੇ ਜਿਹੜੀਆਂ ਮਾਊਂਟੇਨਸ ਦੇ ਨੇੜੇ ਤੇੜੇ ਨੇ, ਜਿਹੜੇ ਇਲਾਕੇ ਮਾਊਂਟੇਨਸ ਦੇ ਨੇੜੇ ਨੇ, ਉੱਥੇ 70 ਤੋਂ 80 mm ਰੇਨ ਹੋ ਸਕਦੀ ਹੈ, ਸੋ ਜਿਹੜੀ ਕਿ ਬਹੁਤ ਜ਼ਿਆਦਾ ਆ। ਹਾਲਾਂਕਿ ਕੋਈ ਅਫੀਸ਼ੀਅਲ ਰੇਨ ਵਾਰਨਿੰਗ ਨਹੀਂ ਦਿੱਤੀ ਗਈ ਇਸ ਸੰਬੰਧ ਦੇ ਵਿੱਚ। ਵਾਰਨਿੰਗ ਆ ਜਾਂਦੀ ਹੁੰਦੀ ਆ ਪਰ ਮਤਲਬ ਇਹਦਾ ਖਿਆਲ ਜ਼ਰੂਰ ਰੱਖਣਾ ਪਊਗਾ। ਲੋਕਾਂ ਨੂੰ ਇਹ ਕਿਹਾ ਗਿਆ ਕਿ ਜਿਹੜੀਆਂ ਇਹ ਮਤਲਬ ਇਸ ਹਾਲਾਤ ਦੇ ਲਈ ਤੁਸੀਂ ਰਹੋ ਤਿਆਰ, ਵੈਟ ਤੇ ਵਿੰਡੀ ਕੰਡੀਸ਼ਨ ਜਿਹੜੀਆਂ ਹੈਗੀਆਂ ਨੇ ਇਹ ਹੋ ਸਕਦੀਆਂ ਆ, ਸਪੈਸ਼ਲੀ ਨਦਰਨ ਮੈਟਰੋ ਵੈਨਕੂਵਰ ਦੇ ਵਿੱਚ ਤੇ ਫਰੇਜ਼ਰ ਵੈਲੀ ਦੇ ਵਿੱਚ। ਦੂਜਾ ਇਹ ਆ ਕਿ ਜਿਹੜਾ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਜਿਹੜਾ ਜਿਸ ਕਿਸਮ ਦਾ ਸਨੀ ਵੈਦਰ ਰਿਹਾ ਆ ਜਾਂ ਆਹ ਉਹ ਹੈਗਾ, ਪਰ ਹੁਣ ਉਹਦੇ ਤੋਂ ਬਾਅਦ ਇੱਕ ਭਾਰਾ ਮੀਂਹ ਤੇ ਕੁਝ ਇਲਾਕਿਆਂ ਦੇ ਵਿੱਚ ਸਨੋ ਵੀ ਆ ਸਕਦੀ। ਮੋਇਸਚਰ ਜਿਹੜਾ ਆ BC ਦੇ ਵਿੱਚ 60% ਤੋਂ ਘੱਟ ਨਾਰਮਲ ਪ੍ਰੈਸਿਪੀਟੇਸ਼ਨ ਤੋਂ ਥੱਲੇ ਵਿੰਟਰ ਦੇ ਵਿੱਚ ਹੈਗਾ ਆ। ਸੋ ਹੁਣ ਜਿਹੜੀ ਇਹ ਰੇਨ ਆ ਜਾਂ ਕਹਿ ਲਓ ਇਹ ਸਨੋ ਆ, ਇਹ ਪ੍ਰੋਵਿੰਸ ਦੇ ਲਈ ਓਵਰਆਲ ਇਹਦਾ ਫਾਇਦਾ ਹੈ। ਠੀਕ ਹੈ, ਲੋਕਾਂ ਨੂੰ ਵਕਤੀ ਤੌਰ ਦੇ ਉੱਤੇ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਪਰ ਇਹ ਵੈਸੇ ਫਾਇਦੇ ਵਾਲੀ ਚੀਜ਼ ਦੱਸੀ ਜਾ ਰਹੀ ਹੈ। ਔਰ ਜਿਹੜਾ ਐਟਮੋਸਫੈਰਿਕ ਰਿਵਰ ਆ ਉਹ ਆਹ ਅੱਜ ਸ਼ਾਮ ਸ਼ੁੱਕਰਵਾਰ ਤੋਂ ਲੈ ਕੇ ਐਤਵਾਰ ਤੱਕ ਹੈਗਾ ਆ। ਸੋ ਲੋ ਪ੍ਰੈਸ਼ਰ ਦਾ ਸਿਸਟਮ ਜਾਂ ਜਿਹੜਾ ਬਣਿਆ ਆ, ਇਹਦੇ ਨਾਲ ਕਈ ਥਾਵਾਂ ਦੇ ਉੱਤੇ ਵਿਕਟੋਰੀਆ ਦੇ ਵਿੱਚ ਹਾਲਾਂਕਿ ਮੀਂਹ ਜਿਹੜਾ ਘੱਟ ਦੱਸਿਆ ਗਿਆ ਆ, ਸਨੋਫਾਲ ਮਾਊਂਟੇਨਸ ਦੇ ਉੱਤੇ, ਜਿਹੜੀਆਂ ਕੋਸਟਲ ਮਾਊਂਟੇਨਸ ਨੇ ਉਹਨਾਂ ਦੇ ਉੱਤੇ 100 ਸੈਂਟੀਮੀਟਰ ਤੱਕ ਸਨੋ ਪੈ ਸਕਦੀ ਹੈ। ਜਿਹੜੀਆਂ ਰੌਕੀਜ਼ ਨੇ ਉੱਥੇ 20 ਤੋਂ 40 ਸੈਂਟੀਮੀਟਰ ਤੱਕ ਇਹ ਹੋ ਸਕਦੀ ਹੈ। ਸੋ ਸਕੀ ਰਿਜ਼ੋਰਟ ਜਿਹੜੇ ਹੈਗਾ ਆ, ਸਨੋਫਾਲ ਕਿਉਂਕਿ ਸਕੀ ਏਰੀਆ ਦੇ ਲਈ ਬਹੁਤ ਚੰਗੀ ਹੁੰਦੀ ਹੈ, ਸੋ ਉਹਨਾਂ ਦੇ ਲਈ ਇਹ ਚੰਗੀ ਖਬਰ ਮੰਨੀ ਜਾਂਦੀ ਹੈ। ਜਿਹੜੇ ਐਵਲਾਂਚਸ ਦਾ ਰਿਸਕ ਆ ਉਹ ਵੱਧ ਜਾਂਦਾ ਆ, ਜਿਹੜੀ ਸਨੋ ਕਿਉਂਕਿ ਬਹੁਤ ਜ਼ਿਆਦਾ ਉਹ ਆਈਸੀ ਹੋ ਜਾਂਦੀ ਆ ਤੇ ਕਰੰਚੀ ਹੋ ਜਾਂਦੀ ਆ, ਪਰ ਜਿੱਦਾਂ ਜਿੱਦਾਂ ਉਹ ਹੋਰ ਡਿੱਗਦੀ ਜਾਂਦੀ ਆ, ਐਵਲਾਂਚਸ ਜਿਹੜੇ ਨੇ ਉਹਦਾ ਜਿਹੜਾ ਚਾਂਸਸ ਨੇ ਉਹ ਵੱਧ ਜਾਂਦੇ ਨੇ। ਸੋ ਥੋੜ੍ਹਾ ਜਿਹਾ ਵੀਕਐਂਡ ਦੇ ਉੱਤੇ ਮੌਸਮ ਦਾ ਖਿਆਲ ਜ਼ਰੂਰ ਰੱਖਿਆ ਜਾਵੇ। ਅਗਲੀ ਗੱਲਬਾਤ ਦੋਸਤੋ BC ਸਰਕਾਰ ਬਾਰੇ ਆ। ਕੁਛ ਧਿਰਾਂ ਆਲੋਚਨਾ ਕਰ ਰਹੀਆਂ ਕਿ BC ਸਰਕਾਰ ਨੇ ਜਿਸ ਤਰ੍ਹਾਂ ਦੇ ਵਾਅਦੇ ਕੀਤੇ ਸੀ ਪੂਰੇ ਨਹੀਂ ਕੀਤੇ। ਇਲੈਕਸ਼ਨ ਪ੍ਰੋਮਿਸ ਸੀਗੇ ਉਹ ਹੁਣ ਬਜਟ ਦੇ ਵਿੱਚੋਂ ਮਿਸਿੰਗ ਨੇ। ਵੀ ਜਦੋਂ ਬਜਟ ਨੂੰ ਤੁਸੀਂ ਦੇਖਦੇ ਹੋ, ਜੋ ਕੁਝ ਉਹਦੇ ਵਿੱਚ ਹੋਣਾ ਚਾਹੀਦਾ ਸੀ ਉਹ ਹੈ ਨਹੀਂ। ਪ੍ਰੀਮੀਅਰ ਡੇਵਿਡ ਈਬੀ ਤੇ NDP ਨੇ ਵਾਅਦਾ ਕੀਤਾ ਸੀ ਕਿ ਹੈਲਥ ਕੇਅਰ ਦੇ ਵਿੱਚ ਵੱਡੀ ਇੰਪਰੂਵਮੈਂਟ ਕਰਾਂਗੇ, ਪਰ ਜਿਹੜੇ ਕੀ ਪ੍ਰੋਜੈਕਟਸ ਨੇ ਉਹ ਦਿਖ ਹੀ ਨਹੀਂ ਰਹੇ 2025 ਦੇ ਬਜਟ ਦੇ ਵਿੱਚ। ਇੱਕ ਤੇ ਇਹ ਕਿਹਾ ਜਾ ਰਿਹਾ ਕਿ ਕੁਛ ਨਨਾਇਮੋ ਤੇ ਲੈਂਗਲੀ ਹਸਪੀਟਲ ਟਾਵਰਸ ਦੇ ਲਈ ਕੋਈ ਫੰਡਿੰਗ ਨਹੀਂ ਆ। ਨਵੇਂ ਹਸਪਤਾਲ ਟਾਵਰ ਜਿਹੜੇ ਉਹ ਵਾਅਦਾ ਕੀਤਾ ਗਿਆ ਸੀ ਨਨਾਇਮੋ ਤੇ ਲੈਂਗਲੀ ਦੇ ਵਿੱਚ, ਪਰ ਇਹਨਾਂ ਨੂੰ ਬਜਟ ਦੇ ਵਿੱਚ ਇਨਕਲੂਡ ਨਹੀਂ ਕੀਤਾ ਗਿਆ। ਜਿਹੜੀ ਨਨਾਇਮੋ ਦੇ ਲਈ ਕੋਈ ਕੈਥ ਲੈਬ ਨਹੀਂ ਆ। ਜਿਹੜੀ ਸੈਂਟਰਲ ਤੇ ਨਾਰਥ ਵੈਨਕੂਵਰ ਆਈਲੈਂਡ ਦੇ ਵਿੱਚ ਅਜੇ ਵੀ ਜਿਹੜੀ ਕੈਥੇਟਰਾਈਜੇਸ਼ਨ ਲੈਬ ਆ, ਜਿਹੜੇ ਦਿਲ ਦੇ ਮਰੀਜ਼ਾਂ ਦੇ ਲਈ ਉਹ ਨਾ ਹੋਣਾ ਉਹਨਾਂ ਦੇ ਜੀਵਨ ਨੂੰ ਖਤਰੇ ਦੇ ਵਿੱਚ ਪਾ ਰਿਹਾ ਹੈ। ਲੋਕਾਂ ਨੂੰ ਇਦਾਂ ਲੱਗਦਾ ਵੀ ਜਿਹੜਾ ਸਾਡੇ ਨਾਲ ਵਾਅਦਾ ਕੀਤਾ ਗਿਆ ਸੀ, ਉਹ ਪੂਰਾ ਨਹੀਂ ਕੀਤਾ। ਡਿਸਅਪੁਆਇੰਟਡ ਨੇ ਲੋਕ, ਇੱਦਾਂ ਲੱਗਦਾ ਜਿਵੇਂ ਉਹਨਾਂ ਨਾਲ ਧੋਖਾ ਹੋ ਗਿਆ। ਫੰਡਿੰਗ ਜਿਹੜੀਆਂ ਇਸ ਹੁਣ ਜਿਹੜਾ ਬਜਟ ਆ, ਇਹ 1.4 ਬਿਲੀਅਨ ਡਾਲਰ ਹੈਲਥ ਕੇਅਰ ਲਈ ਕੀਤਾ ਗਿਆ। ਕੁਛ ਜਿਹੜੀਆਂ ਫੰਡਿੰਗ ਆ, ਉਹ ਅਵੇਲੇਬਲ ਆ, ਮੇਨਲੀ ਜਿਹੜੀ ਸਪੋਰਟ ਆ, ਜਿਹੜੀ ਐਸੇ ਵੇਲੇ ਐਗਜ਼ਿਸਟਿੰਗ ਸਰਵਿਸਿਜ਼ ਚੱਲ ਰਹੀਆਂ ਉਹਨਾਂ ਦੀ ਸਪੋਰਟ ਆ, ਜਦੋਂ ਕਿ ਚਾਹੀਦੇ ਨਵੇਂ ਪ੍ਰੋਜੈਕਟ ਸੀਗੇ। 15.5 ਬਿਲੀਅਨ ਡਾਲਰ ਜਿਹੜਾ ਪਿਛਲੇ 3 ਸਾਲਾਂ ਦੇ ਵਿੱਚ ਜਿਹੜੀ ਲੌਂਗ ਟਰਮ ਕੇਅਰ ਆ ਜਾਂ ਕੈਂਸਰ ਸੈਂਟਰਸ ਨੇ, ਪਰ ਉਹਨਾਂ ਦੇ ਲਈ ਜਿਹੜੇ ਪ੍ਰੋਮਿਸਡ ਪ੍ਰੋਜੈਕਟ ਸੀਗੇ, ਜਿਨ੍ਹਾਂ ਦਾ ਵਾਅਦਾ ਕੀਤਾ ਗਿਆ ਸੀ, ਉਹਨਾਂ ਦੇ ਲਈ ਕੁਛ ਨਹੀਂ ਕੀਤਾ ਗਿਆ। ਦੂਜਾ, ਜਿਹੜੇ ਡੈਡੀਕੇਟਿਡ ਕੋਈ ਐਡਿਕਸ਼ਨ ਸੈਂਟਰ ਨਹੀਂ ਹੈ ਕੰਸਟਰਕਸ਼ਨ ਵਰਕਰ ਦੇ ਲਈ, ਜਿਹੜੀ ਇੱਕ planned addiction treatment centre construction worker ਦੇ ਲਈ, ਜਿੱਥੇ ਬਹੁਤ ਸਾਰੀ ਓਵਰਡੋਜ਼ ਦਾ ਰੇਟ ਬਹੁਤ ਜ਼ਿਆਦਾ ਹੈ, ਉਹਦੀ ਵੀ ਕੋਈ ਫੰਡਿੰਗ ਦੱਸਿਆ ਗਿਆ ਕਿ ਨਹੀਂ ਕੀਤੀ ਗਈ। ਦੂਜਾ, ਜਿਹੜਾ ਹੈਲਥ ਕੇਅਰ ਵਰਕਰਸ ਦੇ ਲਈ ਕਰਜ਼ਾ ਮੁਆਫੀ ਆ, ਉਹਦੀ ਵੀ ਕੋਈ ਸੁਵਿਧਾ ਨਹੀਂ ਹੈ। ਇੱਕ ਪ੍ਰੋਗਰਾਮ ਜਿਹੜਾ ਹੈਲਪ ਕਰਦਾ ਕਿ ਜਿਹੜੇ ਡਾਕਟਰਸ ਨੇ ਉਹਨਾਂ ਨੂੰ ਉਸ ਤਰੀਕੇ ਦੇ ਨਾਲ ਹੈਂਡਲ ਤੇ ਡਾਕਟਰ ਤੇ ਨਰਸਸ ਨੂੰ BC ਸਰਕਾਰ ਦੇ ਵਿੱਚ ਲੋਨ ਫੋਰਗਿਵਨੈਸ ਪ੍ਰੋਗਰਾਮ ਦੇ ਤਹਿਤ, ਉਹ ਵੀ ਇਨਕਲੂਡ ਨਹੀਂ ਕੀਤਾ ਗਿਆ। ਸਰਕਾਰ ਇਹ ਕਹਿੰਦੀ ਆ ਕਿ ਪ੍ਰੋਜੈਕਟਸ ਜਿਹੜੇ ਨੇ ਇਹ ਹਜੇ ਵੀ ਪ੍ਰਾਇਓਰਿਟੀ ਆ। ਜਿਹੜੇ ਇਸ ਵੇਲੇ ਹੈਲਥ ਮਿਨਿਸਟਰ ਆ, ਉਹਨਾਂ ਨੇ ਇਹ ਕਿਹਾ ਕਿ ਇਹ ਪ੍ਰੋਜੈਕਟ ਹੋਣਗੇ, ਪਰ ਉਹਨਾਂ ਨੂੰ ਜਿਹੜੀ ਇਹਦੀ ਪਲੈਨਿੰਗ ਚਾਹੀਦੀ ਆ ਬਣਾਉਣ ਤੋਂ ਪਹਿਲਾਂ, ਤਾਂ ਕਿ ਜਿਹੜੀ ਫੰਡਿੰਗ ਆ ਉਹ ਕੀਤੀ ਜਾ ਸਕੇ। ਕੁਛ ਇਹ ਕਹਿੰਦੇ ਆ ਕਿ ਜਿਹੜਾ ਸ਼ੁਕਰ ਇੰਨਾ ਕਰੋ ਕਿ ਕੱਟ ਕੋਈ ਨਹੀਂ ਆ। ਕਈ ਜਿਹੜੇ ਬਜਟ ਦੇ ਵਿੱਚ ਡਰਦੇ ਸੀਗੇ ਕੱਟ ਤੋਂ, ਕਿਉਂਕਿ ਇਕਨੋਮਿਕ ਚੈਲੰਜਸ ਨੇ, ਪਰ ਉਹਨਾਂ ਨੂੰ ਥੋੜ੍ਹੀ ਜਿਹੀ ਰਾਹਤ ਆ ਇਸ ਗੱਲ ਤੋਂ ਕਿ ਕਿਹਾ ਬਹੁਤ ਕੁਛ ਗਿਆ, ਪਰ ਫਿਰ ਵੀ ਜਿਹੜੇ ਬਜਟ ਕੱਟ ਨੇ, ਜਿਹੜੇ ਬਜਟ ਕੱਟ ਲੱਗ ਸਕਦੇ ਸੀ, ਉਹ ਨਹੀਂ ਲਾਏ ਗਏ। ਇਹ ਹੈਲਥ ਕੇਅਰ ਦਾ ਮੁੱਦਾ ਪੂਰੇ BC ਦੇ ਵਿੱਚ ਕੀ ਪੂਰੇ ਕੈਨੇਡਾ ਦੇ ਵਿੱਚ ਇੱਕ ਵੱਡਾ ਮੁੱਦਾ ਬਣਿਆ ਹੈ। ਔਰ BC ਦੇ ਵਿੱਚ ਆਪਾਂ ਪਿਛਲੇ ਸਮੇਂ ਦੇ ਵਿੱਚ ਵੱਖ-ਵੱਖ ਸਮਾਂ ਦੇ ਉੱਤੇ ਜਾਣਕਾਰੀ ਸਾਂਝੀ ਕਰਦੇ ਰਹੇ ਹਾਂ। ਕਈ ਵਾਰੀ ਵੀਕਐਂਡ ਦੇ ਉੱਤੇ ਕਈ ਥਾਵਾਂ ਦੇ ਹਸਪੀਟਲ ਬੰਦ ਕਰਨੇ ਪਏ ਆ। ਹੁਣ ਇੱਕ ਤੇ ਹੈਗਾ ਕਿ ਸਰਕਾਰ ਫੰਡਿੰਗ ਦੇ ਰਹੀ ਹੈ, ਜਿਹੜੇ ਰੂਟੀਨ ਦੇ ਪ੍ਰੋਗਰਾਮ ਚੱਲੇ ਆਉਂਦੇ ਆ, ਉਹਨਾਂ ਦੀ ਫੰਡਿੰਗ ਕਰੀ ਜਾਂਦੀ, ਉਹਦੇ ਨਾਲ ਸਪੋਰਟ ਹੋਈ ਜਾਂਦੀ। ਦੂਜਾ ਇਹ ਆ ਕਿ ਜਿਹੜੇ ਨਵੇਂ ਪ੍ਰੋਜੈਕਟ ਸ਼ੁਰੂ ਕਰਨੇ ਸੀ, ਉਹਦੇ ਲਈ ਕੁਛ ਨਹੀਂ ਕੀਤਾ ਗਿਆ। ਸੋ ਇਹ ਇਸ ਵੇਲੇ BC ਸਰਕਾਰ ਦੀ ਆਲੋਚਨਾ ਇਸ ਗੱਲ ਕਰਕੇ ਹੋ ਰਹੀ ਆ ਕਿ ਇਲੈਕਸ਼ਨ ਤੋਂ ਪਹਿਲਾਂ ਜਿਹੜੇ ਇਹਨਾਂ ਨੇ ਵਾਅਦੇ ਕੀਤੇ ਸੀ, ਉਹ ਵਾਅਦੇ ਪੂਰੇ ਨਹੀਂ ਕੀਤੇ। ਨਵੇਂ ਜਿਹੜੇ ਪ੍ਰੋਜੈਕਟ ਸ਼ੁਰੂ ਹੋਣੇ ਚਾਹੀਦੇ ਸੀ ਜਾਂ ਜਿਸ ਤਰੀਕੇ ਨਾਲ ਉਹਨਾਂ ਦੀ ਸਪੋਰਟ ਹੋਣੀ ਚਾਹੀਦੀ ਸੀ, ਉਹ ਨਹੀਂ ਕੀਤੀ ਗਈ। ਅਗਲੀ ਗੱਲਬਾਤ ਫੂਡ ਬੈਂਕਾਂ ਬਾਰੇ। ਟੋਰਾਂਟੋ ਫੂਡ ਬੈਂਕ ਜਿਹੜੀ ਆ, ਉਹਦੇ ਵਿੱਚ ਪਹਿਲਾਂ ਹੀ ਡਿਮਾਂਡ ਬਹੁਤ ਆ ਤੇ ਉਹਨਾਂ ਨੂੰ ਲੱਗਦਾ ਕਿ 2.5 ਮਿਲੀਅਨ ਹੋਰ ਚਾਹੀਦੇ ਆ ਉਹਨਾਂ ਨੂੰ ਇਸ ਸਾਲ ਦੇ ਲਈ। ਇਹਦੇ ਦੋ ਤਿੰਨ ਕਾਰਨ ਨੇ।
ਇੱਕ ਤਾਂ ਮਹਿੰਗਾਈ ਆ, ਆਪਾਂ ਅਕਸਰ ਹੀ ਗੱਲਬਾਤ ਕਰਦੇ। ਹੁਣ ਟੈਰਿਫ ਨੇ, ਮਹਿੰਗਾਈ ਤੇ ਟੈਰਿਫ, ਟੈਰਿਫ ਜਿਹੜੇ ਆ ਉਹ ਚੀਜ਼ਾਂ ਨੂੰ ਹੋਰ ਖਤਰਨਾਕ ਬਣਾ ਰਹੇ ਆ। ਜੇ ਅਮਰੀਕਾ ਟੈਰਿਫ ਲਾ ਦਿੰਦਾ ਆ ਅਪ੍ਰੈਲ 2 ਤੋਂ, ਇਹਦੇ ਨਾਲ ਇਹ ਆ ਕਿ ਨੌਕਰੀਆਂ ਕਈ ਲੋਕਾਂ ਦੀਆਂ ਜਾਣੀਆਂ, ਜਾਂ ਇੱਦਾਂ ਕਹਿ ਲਓ ਉਹਨਾਂ ਨੂੰ ਜਾਂ ਜਿਹੜੀ ਇਨਕਮ ਚਲੇ ਜਾਣੀ ਆ, ਤੇ ਉਹ ਸਾਰੇ ਦਾ ਸਾਰਾ ਬੋਝ ਫਿਰ ਕਿੱਥੇ ਪੈਂਦਾ? ਉਹ ਫੂਡ ਬੈਂਕਾਂ ਦੇ ਉੱਤੇ ਆ ਕੇ ਪੈਂਦਾ ਕਿ ਫੂਡ ਬੈਂਕਾਂ ਫਿਰ ਲੋਕ ਫੂਡ ਬੈਂਕ ਦਾ ਮਤਲਬ ਕੀ ਹੈ ਕਿ ਜਿਹੜੇ ਬੰਦੇ ਦਾ ਭੋਜਨ ਘਰ ਨਹੀਂ ਸਰਦਾ ਜਾਂ ਉਹਨੂੰ ਕਿਤੋਂ ਨਹੀਂ ਮਿਲਦਾ, ਉਹ ਫਿਰ ਫੂਡ ਬੈਂਕ ਦੇ ਉੱਤੇ ਜਾ ਕੇ ਡਿਪੈਂਡ ਕਰਦਾ। ਜਿਹੜੇ ਟੈਰਿਫ ਨੇ ਉਹ ਟੈਂਪਰੇਰੀਲੀ ਰੋਕੇ ਗਏ, ਆਪਾਂ ਸਾਰੇ ਜਾਣਦੇ ਹਾਂ। ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਟੈਰਿਫ ਪੌਜ਼ ਕੀਤੇ ਆ ਮਾਰਚ 4 ਨੂੰ, ਪਰ ਇਹ ਅਪ੍ਰੈਲ ਦੇ ਵਿੱਚ ਵਾਪਸ ਆ ਸਕਦੇ ਆ ਤੇ ਜਿਹੜਾ ਫੂਡ ਬੈਂਕਸ ਨੇ ਉਹ ਅਨਸਰਟਨ ਨੇ ਆਪਣੇ ਭਵਿੱਖ ਬਾਰੇ। ਕੈਨੇਡਾ ਦਾ ਰਿਸਪੌਂਸ ਟੈਰਿਫ ਦੇ ਲਈ, ਕੈਨੇਡਾ ਨੇ ਰਿਟੈਲੀਏਟ ਕੀਤਾ ਆ ਆਪਣੇ ਟੈਰਿਫ ਦੇ ਨਾਲ ਅਮਰੀਕਨ ਗੁੱਡਸ ਦੇ ਉੱਤੇ ਜਿਹੜੀਆਂ 30 ਬਿਲੀਅਨ ਡਾਲਰ ਦੀਆਂ ਹੈਗੀਆਂ, ਤੇ ਪੋਸੀਬਲੀ 125 ਬਿਲੀਅਨ ਜਿਹੜਾ ਇਹ ਤੋਂ ਅੱਗੇ ਹੋਰ ਹੋ ਸਕਦਾ ਆ। ਜਿਹੜਾ ਟੈਰਿਫ ਰੈਵਨਿਊ ਨੂੰ ਸੋਸ਼ਲ ਸਪੋਰਟ ਦੇ ਲਈ ਦੱਸਿਆ ਜਾ ਰਿਹਾ, ਜਿਹੜੀਆਂ ਫੂਡ ਬੈਂਕ ਲੀਡਰਸ ਨੇ ਉਹ ਇਹ ਕਹਿੰਦੇ ਆ ਕਿ ਜੇ ਕੈਨੇਡਾ ਕਾਊਂਟਰ ਟੈਰਿਫ ਤੋਂ ਪੈਸਾ ਕਮਾਉਂਦਾ ਆ ਤਾਂ ਉਹ ਪੈਸੇ ਨੂੰ ਅਫੋਰਡੇਬਲ ਹਾਊਸਿੰਗ ਲਈ ਤੇ ਸੋਸ਼ਲ ਪ੍ਰੋਗਰਾਮ ਦੇ ਲਈ ਯੂਜ਼ ਕੀਤਾ ਜਾਣਾ ਚਾਹੀਦਾ। ਕੁਦਰਤੀ ਆ ਵੀ ਜੇ ਟੈਰਿਫ ਲੱਗਦਾ ਤਾਂ ਕੈਨੇਡਾ ਵੀ ਉਹ ਤੋਂ ਪੈਸਾ ਕਮਾਊਗਾ ਹੀ, ਤੇ ਇਹ ਕਹਿ ਰਿਹਾ ਕਿ ਉਹਨੂੰ ਸੋਸ਼ਲ ਪ੍ਰੋਗਰਾਮਿੰਗ ਜਾਂ ਉਹਨਾਂ ਟੈਰਿਫਸ ਦੇ ਜਿਹੜੀ ਹਾਊਸਿੰਗ ਆ ਅਫੋਰਡੇਬਲ, ਉਹਦੇ ਲਈ ਵਰਤੋਂ ਕੀਤੀ ਜਾਣੀ ਚਾਹੀਦੀ ਆ। ਔਰ ਫੂਡ ਬੈਂਕਾਂ ਨੂੰ ਲੱਗਦਾ ਕਿ ਸਾਡੀ ਡਿਮਾਂਡ ਹੋਰ ਵਧਣੀ ਆ ਤੇ ਡੋਨੇਸ਼ਨ ਜਿਹੜੀਆਂ ਘਟਣੀਆਂ ਨੇ, ਕਿਉਂਕਿ ਜਦੋਂ ਆਰਥਿਕ ਸੰਕਟ ਆ ਤਾਂ ਉਹਦੇ ਵਿੱਚ ਬਹੁਤ ਜ਼ਿਆਦਾ ਲੋਕ ਡੋਨੇਟ ਨਹੀਂ ਕਰ ਰਹੇ। ਜੇ ਟੈਰਿਫ ਵਾਪਸ ਆ ਜਾਂਦੇ, ਜਿਹਦਾ ਕਿ ਕਾਫੀ ਆਸ ਕੀਤੀ ਜਾ ਰਹੀ ਹੈ, ਤੇ ਫੂਡ ਬੈਂਕਾਂ ਸਟਰਗਲ ਕਰਨਗੀਆਂ। ਜਿਹੜੀ ਫੂਡ ਇਨਸਿਕਿਉਰਿਟੀ ਆ ਉਹ ਇੱਕ ਇਨਕਮ ਪ੍ਰੋਬਲਮ ਵੀ ਆ। ਮਾਹਰ ਇਹ ਦੱਸਦੇ ਆ ਕਿ ਫੂਡ ਇਨਸਿਕਿਉਰਿਟੀ ਉਦੋਂ ਹੁੰਦੀ ਆ ਜਦੋਂ ਲੋਕ ਜਿਹੜੇ ਆ ਉਹਨਾਂ ਕੋਲ ਐਨਫ ਮਨੀ ਨਹੀਂ ਹੁੰਦੀ, ਮਤਲਬ ਸਿਰਫ ਫੂਡ ਦੀ ਸ਼ਾਰਟੇਜ ਦਾ ਮਾਮਲਾ ਨਹੀਂ ਹੁੰਦਾ। ਜਿਹੜੇ ਪਰਿਵਾਰ ਨੇ ਇਸ ਵੇਲੇ ਉਹ ਸਟਰਗਲ ਕਰ ਰਹੇ ਆ ਕਿ ਜਦੋਂ ਮਨੀ ਟਾਈਟ ਹੁੰਦੀ ਆ ਤਾਂ ਫੂਡ ਬੈਂਕਾਂ ਦੇ ਉੱਤੇ ਸਿੱਧਾ ਸਿੱਧਾ ਜਿਹੜਾ ਇਹਦਾ ਅਸਰ ਆ ਉਹ ਪੈ ਸਕਦਾ ਹੈ। ਐਕਸਪਰਟ ਸੁਜੈਸਟ ਕਰਦੇ ਆ ਕਿ CERB ਵਰਗਾ ਪ੍ਰੋਗਰਾਮ ਕੋਈ ਨਾ ਕੋਈ ਸਰਕਾਰ ਨੂੰ ਸ਼ੁਰੂ ਕਰਨਾ ਚਾਹੀਦਾ ਆ, ਜਿਹੜਾ ਕੋਵਿਡ ਦੇ ਦੌਰਾਨ ਐਮਰਜੈਂਸੀ ਫੰਡਿੰਗ ਸਰਕਾਰ ਨੇ ਦਿੱਤੀ ਸੀ ਲੋਕਾਂ ਨੂੰ ਬੇਸਿਕ ਲੋੜਾਂ ਪੂਰੀਆਂ ਕਰਨ ਦੇ ਲਈ। ਸਰਕਾਰ ਨੇ ਹਾਲੇ ਤੱਕ ਇਸ ਚੀਜ਼ ਲਈ ਰਿਸਪੌਂਡ ਨਹੀਂ ਕੀਤਾ ਕਿ ਉਹ ਕੋਈ ਇੱਦਾਂ ਦਾ ਪ੍ਰੋਗਰਾਮ ਲੈ ਕੇ ਆ ਰਹੇ ਆ ਜਾਂ ਨਹੀਂ, ਪਰ ਫੂਡ ਬੈਂਕਾਂ ਕਹਿੰਦੀਆਂ ਵੀ ਕੁਛ ਨਾ ਕੁਛ ਇਹਨਾਂ ਨੂੰ ਕਰਨਾ ਜ਼ਰੂਰ ਪਊਗਾ। ਅਗਲੀ ਦੋਸਤੋ ਖਬਰ, ਇੱਕ ਪਰਿਵਾਰ ਜਿਹੜਾ ਕੋਸ਼ਿਸ਼ ਕਰ ਰਿਹਾ ਸੀ ਕਿ ਕੈਨੇਡਾ US border ਟੱਪ ਕੇ ਹੈਵਲੌਕ ਕਿਊਬੈਕ ਦੇ ਵਿੱਚ, ਜਿਹੜਾ ਬਿਲਕੁਲ ਨਿਊਯਾਰਕ ਸਟੇਟ ਦੇ ਨਾਲ ਆ ਅਮਰੀਕਾ ਦੇ ਵਿੱਚ, ਉਹ ਬਾਰਡਰ ਟੱਪਣ ਦੇ ਲਈ। ਅਫੀਸ਼ੀਅਲੀ ਇਹ ਏਰੀਆ ਬਾਰਡਰ ਕ੍ਰੋਸਿੰਗ ਨਹੀਂ ਹੈ, ਪਰ ਕੁਛ ਵੇਲੇ ਇਹਨੂੰ ਯੂਜ਼ ਕੀਤਾ ਜਾਂਦਾ। ਜਿਹੜੇ ਕੈਨੇਡਾ ਦੇ ਵਿੱਚ ਲੋਕ ਗੈਰ ਕਾਨੂੰਨੀ ਤਰੀਕੇ ਦੇ ਨਾਲ ਜਿਹੜਾ ਉੱਥੇ ਚਲੇ ਜਾਂਦੇ ਆ। ਇੱਥੇ ਇੱਕ ਗੱਲ ਦੱਸ ਦੇਣਾ ਚਾਹੁੰਦੇ ਹਾਂ ਕਿ ਇਸ ਪਰਿਵਾਰ ਦੇ ਵਿੱਚ, ਇਹ ਪਰਿਵਾਰ ਜਿਹੜਾ ਲੰਘਣ ਦੀ ਕੋਸ਼ਿਸ਼ ਕਰ ਰਿਹਾ ਸੀ, ਮੌਤ ਨਹੀਂ ਹੋਈ ਇਹਨਾਂ ਦੀ, ਇਹ ਪਰ ਜੰਮ ਗਏ, ਬਚ ਗਏ। ਮੌਤ ਦੇ ਮੂੰਹ ਵਿੱਚ ਜਾਂਦੇ ਜਾਂਦੇ ਇਹਨਾਂ ਦਾ ਬਚਾਅ ਹੋ ਗਿਆ, ਪਰ ਹਾਲਤ ਜਿਹੜੀ ਆ ਉੱਦਾਂ ਦੀ ਬਣੀ ਹੋਈ ਸੀ। ਜਿਹੜਾ ਬਾਰਡਰ ਦੇ ਉੱਤੇ ਜਾ ਕੇ ਪਰਿਵਾਰ ਗੁਆਚ ਗਿਆ। ਚਾਰ ਜਣੇ ਸੀ ਇਸ ਟੱਬਰ ਦੇ ਵਿੱਚ, ਮਾਪੇ ਤੇ ਦੋ ਜਿਹੜੇ ਇਹਨਾਂ ਦੇ ਬੱਚੇ, ਇੱਕ ਦੀ ਉਮਰ 1 ਸਾਲ ਤੇ ਇੱਕ ਦੀ ਉਮਰ 2 ਸਾਲ। ਇਹ ਜੰਗਲ ਦੇ ਵਿੱਚੋਂ ਹੁਣ ਟੱਪ ਕੇ ਜਾਣਾ ਸੀ, ਰਸਤਾ ਤੇ ਹੈ ਨਹੀਂ। ਉਹ ਇੱਥੇ ਹੈਵਲੌਕ ਦੇ ਵਿੱਚ, ਕੁਬੈਕ ਦੇ ਵਿੱਚ ਗੁਆਚ ਗਏ। ਹੁਣ ਖਤਰੇ ਦੇ ਵਿੱਚ ਚਲੇ ਗਏ, ਉਹ ਸਟਕ ਹੋ ਗਏ ਠੰਡ ਦੇ ਵਿੱਚ, ਕਈ ਘੰਟੇ ਫਸੇ ਰਹੇ ਤੇ ਜਦੋਂ ਮਾਂ ਨੂੰ ਅੱਕ ਕੇ ਫਿਰ 911 ਕਾਲ ਹੈਲਪ ਦੇ ਲਈ ਕਰਨੀ ਪਈ। ਪੁਲਿਸ ਨੇ ਇਹਨਾਂ ਨੂੰ ਰੈਸਕਿਊ ਮਿਸ਼ਨ ਦੇ ਉੱਤੇ ਆ ਗਈ। ਰਾਇਲ ਕੈਨੇਡੀਅਨ ਮਾਊਂਟਡ ਪੁਲਿਸ ਜਿਹੜੀ RCMP ਆ, ਉਹ ਇੱਥੇ ਆ ਗਈ ਤੇ ਉਹਨਾਂ ਨੇ ਇੱਥੇ ਆ ਕੇ ਸਰਚ ਕੀਤੀ ਤੇ ਇਹਨਾਂ ਨੂੰ 4:15 ਵਜੇ ਤੜਕੇ ਉੱਥੋਂ ਲੱਭਿਆ। ਜਦੋਂ ਪੁਲਿਸ ਨੇ ਇਹਨਾਂ ਨੂੰ ਦੇਖਿਆ, ਜੰਮੇ ਪਏ ਸੀ ਇਹ, ਜਿਹੜੇ ਐਗਜ਼ੌਸਟ ਹੋਏ ਸੀਗੇ ਇੱਕ ਤਰੀਕੇ ਦੇ ਨਾਲ ਤੇ ਜੰਮ ਚੁੱਕੇ ਸੀ ਉਸ ਇੱਕ ਦਰਖਤ ਦੇ ਥੱਲੇ। ਇਹਨਾਂ ਦਾ ਮੂਵ ਨਹੀਂ ਸੀ ਹੁੰਦਾ, ਠੰਡ ਦੇ ਵਿੱਚ ਬਰਫ਼ ਬਣ ਗਏ ਸੀ। ਜਿਹੜੀ ਉਹ ਮਾਂ ਸੀ, ਉਹਨੇ ਆਪਣੇ ਦੋਵੇਂ ਬੱਚਿਆਂ ਨੂੰ ਫੜਿਆ ਸੀ, ਉਹਨਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਗਰਮ ਰੱਖਣ ਦੀ ਕੋਸ਼ਿਸ਼ ਕਰ ਰਹੀ ਸੀ। ਔਰ ਦੂਜੀ ਗੱਲ ਆ ਵੀ ਸਰਦੀਆਂ ਵਾਂਗੂ ਇਹਨਾਂ ਕੋਲ ਡਰੈਸ ਅਪ ਵੀ ਉੱਦਾਂ ਦਾ ਨਹੀਂ ਸੀ। ਉਹਨਾਂ ਕੋਲੇ ਕੋਟ ਸੀਗੇ ਪਰ ਪ੍ਰੋਪਰ ਜਿਹੜੇ ਵਿੰਟਰ ਸ਼ੂਜ਼ ਨਹੀਂ ਸੀ ਜਾਂ ਕੋਈ ਜਿਹੜੇ ਬੂਟਸ ਜਾਂ ਕੋਈ ਗਲਵਜ਼ ਨਹੀਂ ਸੀ, ਜਿਹਦੇ ਨਾਲ ਸਿਚੁਏਸ਼ਨ ਹੋਰ ਜ਼ਿਆਦਾ ਮਾੜੀ ਹੋ ਗਈ। ਆਫੀਸਰਸ ਨੇ ਫਿਰ ਇਹਨਾਂ ਦੀ ਮਦਦ ਕੀਤੀ ਇਹਨਾਂ ਨੂੰ ਗਰਮ ਕਰਨ ਦੇ ਲਈ। ਪੁਲਿਸ ਨੇ ਇਹਨਾਂ ਨੂੰ ਜਿਹੜੇ ਹੈਟ ਦਿੱਤੇ, ਕੋਟ ਦਿੱਤੇ ਵੀ ਜਦੋਂ ਇਹ ਪੈਰਾਮੈਡਿਕਸ ਦੀ ਉਡੀਕ ਕਰ ਰਹੇ ਸੀ। ਮੁੜ ਕੇ ਇਹਨਾਂ ਨੂੰ ਹਸਪਤਾਲ ਲੈ ਕੇ ਗਏ ਆ। ਉਹਨਾਂ ਨੂੰ ਹਸਪਤਾਲ ਦੇ ਵਿੱਚ ਲਿਜਾ ਕੇ ਤੇ ਉੱਥੇ ਕੁਬੈਕ ਦੇ ਵਿੱਚ ਕਿ ਜਿਹੜਾ ਉਹ ਇਹਨਾਂ ਨੂੰ ਕਹਿੰਦੇ ਆ ਕਿ ਹਾਈਪੋ ਥਰਮੀਆ ਹੋ ਗਿਆ, ਠੰਡ ਲੱਗਣ ਦੇ ਨਾਲ ਜਿਹੜੀ ਸਮੱਸਿਆ ਆਉਂਦੀ ਹੈ। ਪਰ ਐਂਡ ਦੇ ਉੱਤੇ ਹੀ ਦੱਸਿਆ ਗਿਆ ਕਿ ਲਾਈਫ ਥ੍ਰੈਟਨਿੰਗ ਇੰਜਰੀਜ਼ ਨਹੀਂ ਹੈ। ਕੰਡੀਸ਼ਨਸ ਜਿਹੜੀ ਆ ਉਹ ਸੀਰੀਅਸ ਤਾਂ ਹੈਗੀ ਆ, ਪਰ ਜੀਵਨ ਨੂੰ ਕੋਈ ਏਡੇ ਵੱਡੇ ਖਤਰੇ ਵਾਲੀ ਨਹੀਂ ਹੈ। ਰਿਫਿਊਜੀ ਸਟੇਟਸ ਲੈਣਾ ਚਾਹੁੰਦੇ ਸੀ। ਇਹ ਪਰਿਵਾਰ ਜਿਹੜਾ ਅਮਰੀਕਾ ਤੋਂ ਆਇਆ ਸੀ, ਪਰ ਪਿੱਛਿਓਂ ਇਹ ਕਿਸੇ ਹੋਰ ਦੇਸ਼ ਨਾਲ ਇਹਦਾ ਸੰਬੰਧ ਆ ਤੇ ਉਹਨਾਂ ਨੇ ਕੈਨੇਡਾ ਦੇ ਵਿੱਚ ਰਿਫਿਊਜੀ ਸਟੇਟਸ ਲੈਣਾ ਸੀ। ਇਮੀਗ੍ਰੇਸ਼ਨ ਅਥਾਰਟੀ ਜਿਹੜੀਆਂ ਕੇਸ ਆ, ਉਹਨਾਂ ਨੂੰ ਟ੍ਰਾਂਸਫਰ ਕਰ ਦਿੱਤਾ ਗਿਆ ਕੈਨੇਡਾ ਬਾਰਡਰ ਸਰਵਿਸ ਏਜੰਸੀ ਨੂੰ, ਉਹ ਹੁਣ ਇਹਦੀ ਪ੍ਰੋਸੈਸਿੰਗ ਕਰ ਰਹੇ ਆ। ਦੋਸਤੋ, ਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।